20-25 ਮਿੰਟ ਦਾ ਸਮਾਂ ਦਿੱਤਾ, ਸਾਡੀ ਸਾਰੀ ਗੱਲ ਸੁਣੀ, ਸਾਰਾ ਇਨਸੀਡੈਂਟ ਅਸੀਂ ਉਹਨਾਂ ਨੂੰ ਦੱਸਿਆ ਕਿ ਪੰਜਾਬ ਪੁਲਿਸ ਨੇ ਸਾਡੇ ਨਾਲ ਧੱਕਾ ਕੀਤਾ। ਹੋਰ ਪੰਜਾਬ ਇੱਕ ਉਹ ਰਕਸ਼ਾ ਮੰਤਰੀ ਹੈਗੇ ਜੋ ਸਾਡੀ ਦੇਸ਼ ਦੀ ਰੱਖਿਆ ਕਰਦੇ। ਮਗਰ ਮੈਂ ਭਗਵੰਤ ਸਾਹਿਬ ਨੂੰ ਇਹ ਰਿਕੁਐਸਟ ਕਰਾਂਗੀ, ਕੱਲ ਇੱਕ ਦੇਸ਼ ਦੀ ਬੇਟੀ, ਨਾ ਕਿ ਆਰਮੀ ਅਫਸਰ ਦੀ ਵਾਈਫ, ਪਰ ਦੇਸ਼ ਦੀ ਬੇਟੀ, ਦੇਸ਼ ਦੀ ਭੈਣ, ਦੇਸ਼ ਦੀ ਧੀ ਕੱਲ ਉਹਨਾਂ ਕੋਲ ਇਨਸਾਫ ਲਈ ਜਾ ਰਹੀ ਹੈ। ਇਹ ਸੋਚਿਓ, ਕੱਲ ਇਹੀ ਚੀਜ਼ ਤੁਹਾਡੀ ਬੇਟੀ ਦੇ ਨਾਲ ਹੋਏ, ਉਸ ਦੀ ਫੈਮਿਲੀ ਨਾਲ ਹੋਏ, ਤੇ ਜੋ ਇਨਸਾਫ ਤੁਸੀਂ ਉਸ ਲਈ ਕਰੋਗੇ, ਉਹੀਓ ਇਨਸਾਫ ਮੇਰੇ ਲਈ ਕਰਨਾ।
ਅੱਜ ਤੁਹਾਡੀ ਰਾਜਨਾਥ ਹੋਰਾਂ ਨਾਲ ਮੁਲਾਕਾਤ ਸੀਗੀ, ਕੀ ਆਸ਼ਵਾਸਨ ਮਿਲਿਆ ਕਿ ਉਹਨਾਂ ਨੂੰ ਇਹ ਸਾਰੀ ਗੱਲ ਦਾ ਪਤਾ ਸੀ ਪਹਿਲਾਂ?
ਜੀ, ਉਹਨਾਂ ਨੂੰ ਪਤਾ ਵੀ ਸੀਗਾ ਥੋੜਾ ਬਹੁਤ, ਤੇ ਬਾਕੀ ਅਸੀਂ ਉਹਨਾਂ ਨੂੰ ਸਾਰੀ ਗੱਲ ਦੱਸੀ। ਉਹਨਾਂ ਨੇ ਸਾਨੂੰ ਬਹੁਤ ਟਾਈਮ ਦਿੱਤਾ, 20-25 ਮਿੰਟ ਦਾ ਸਮਾਂ ਦਿੱਤਾ, ਸਾਡੀ ਸਾਰੀ ਗੱਲ ਸੁਣੀ, ਸਾਰਾ ਇਨਸੀਡੈਂਟ ਅਸੀਂ ਉਹਨਾਂ ਨੂੰ ਦੱਸਿਆ ਕਿ ਪੰਜਾਬ ਪੁਲਿਸ ਨੇ ਸਾਡੇ ਨਾਲ ਧੱਕਾ ਕੀਤਾ। ਹੋਰ ਪੰਜਾਬ ਇੱਕ ਉਹ ਰਕਸ਼ਾ ਮੰਤਰੀ ਹੈਗੇ ਜੋ ਸਾਡੀ ਦੇਸ਼ ਦੀ ਰੱਖਿਆ ਕਰਦੇ ਨੇ, ਤੇ ਉਹਨਾਂ ਨੇ ਸਾਨੂੰ ਆਸ਼ਵਾਸਨ ਦਿੱਤਾ ਹੈ ਕਿ every citizen should be protected and we will do get you justice. ਸਾਨੂੰ ਜਸਟਿਸ ਲਈ ਉਹਨਾਂ ਨੇ ਆਸ਼ਵਾਸਨ ਦਿੱਤਾ ਹੈ।
ਤੇ ਕੱਲ ਤੁਹਾਡੀ Bhagwant Mann ਹੋਰਾਂ ਨਾਲ ਵੀ ਮੁਲਾਕਾਤ ਹੈ, ਕੀ ਉਮੀਦਾਂ ਨੇ?
ਜੀ, Bhagwant Mann ਜੀ ਲਈ ਮੇਰਾ ਇੱਕ ਮੈਸੇਜ ਹੈ। ਕੱਲ ਉਹਨਾਂ ਦੀ ਬੇਟੀ ਦਾ ਬਰਥਡੇ ਸੀਗਾ, ਪਹਿਲਾ ਜਨਮ ਦਿਨ ਸੀਗਾ। ਮੈਂ ਉਹਨਾਂ ਨੂੰ ਬਹੁਤ ਬਹੁਤ ਮੁਬਾਰਕ ਦਿੰਦੀ ਹਾਂ ਔਰ ਉਹਨਾਂ ਦੀ ਬੇਟੀ ਨੂੰ ਬਹੁਤ ਅਸ਼ੀਸ਼ਾਂ ਦਿੰਦੀ ਹਾਂ ਕਿ ਬਹੁਤ ਲੰਬੀ ਹੈਲਦੀ ਲਾਈਫ ਜੀਏ ਬੱਚਾ। ਮਗਰ ਮੈਂ ਭਗਵੰਤ ਸਾਹਿਬ ਨੂੰ ਇਹ ਰਿਕੁਐਸਟ ਕਰਾਂਗੀ, ਕੱਲ ਇੱਕ ਦੇਸ਼ ਦੀ ਬੇਟੀ, ਨਾ ਕਿ ਆਰਮੀ ਅਫਸਰ ਦੀ ਵਾਈਫ, ਪਰ ਦੇਸ਼ ਦੀ ਬੇਟੀ, ਦੇਸ਼ ਦੀ ਭੈਣ, ਦੇਸ਼ ਦੀ ਧੀ ਕੱਲ ਉਹਨਾਂ ਕੋਲ ਇਨਸਾਫ ਲਈ ਜਾ ਰਹੀ ਹੈ। ਇਹ ਸੋਚਿਓ, ਕੱਲ ਇਹੀ ਚੀਜ਼ ਤੁਹਾਡੀ ਬੇਟੀ ਦੇ ਨਾਲ ਹੋਏ, ਉਸ ਦੀ ਫੈਮਿਲੀ ਨਾਲ ਹੋਏ, ਤੇ ਜੋ ਇਨਸਾਫ ਤੁਸੀਂ ਉਸ ਲਈ ਕਰੋਗੇ, ਉਹੀਓ ਇਨਸਾਫ ਮੇਰੇ ਲਈ ਕਰਨਾ।